ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ Nawanshahr ਕਰਿਆਮ ਰੋਡ ਰੇਲਵੇ ਫਾਟਕ ਦੇ ਬਿਲਕੁਲ ਸਾਹਮਣੇ ਮੌਜੂਦ ਹਾਂ ਔਰ ਬਿਲਕੁਲ ਮੇਰੇ ਪਿੱਛੇ ਅ, ਜਨਤਾ ਟੈਂਪੂ ਯੂਨੀਅਨ ਹੈ ਔਰ ਇੱਥੇ ਕੱਲ ਰਾਤ ਇੱਕ ਵੱਡਾ ਹਾਦਸਾ ਹੁੰਦਾ, ਜ਼ਬਰਦਸਤ ਹਾਦਸਾ ਹੁੰਦਾ। ਟੈਨ ਗੱਡੀ ਹੈ ਜੀ, Hyundai ਆਈ ਟੈਨ ਗੱਡੀ ਹੈ ਔਰ ਇਸ ਦੇ ਅੰਦਰ ਦੱਸਿਆ ਜਾ ਰਿਹਾ ਹੈ ਕਿ ਮਹਿਤਪੁਰ ਲੱਦਣੀ ਤੋਂ ਦੋ ਜਿਹੜੇ ਵਿਅਕਤੀ ਉਹ ਸਵਾਰ ਸਨ ਔਰ ਗੱਡੀ ਜਿਹੜੀ ਹੈ ਅਨਕੰਟਰੋਲ ਹੁੰਦੀ ਹੈ, ਅਨਬੈਲੈਂਸ ਹੁੰਦੀ ਹੈ। ਗੱਡੀ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਜ਼ਿਆਦਾ ਨੁਕਸਾਨੀ ਗਈ ਹੈ। ਸ਼ੀਸ਼ਾ ਕਰੈਕ ਹੋ ਜਾਂਦਾ ਹੈ, ਬੁਨਟ ਜਿਹੜਾ ਹੈ ਉਹ ਪਿਚਕ ਜਾਂਦਾ ਹੈ, ਕ੍ਰਸ਼ ਹੋ ਜਾਂਦਾ, ਅੱਗੇ ਉਹ ਗੱਡੀ ਬਹੁਤ ਜ਼ਿਆਦਾ ਨੁਕਸਾਨੀ ਗਈ ਹੈ। ਲੇਕਿਨ ਸਭ ਤੋਂ ਵੱਡੀ ਜਿਹੜੀ ਮੰਦਭਾਗੀ ਗੱਲ ਹੈ, ਜਿਹੜੀ ਮਾਯੂਸੀ ਵਾਲੀ ਗੱਲ ਹੈ, ਉਹ ਇਹ ਹੈ ਕਿ ਗੱਡੀ ਵਿੱਚ ਜਿਹੜੇ ਦੋ ਜਣੇ ਸਵਾਰ ਸਨ, ਉਹਨਾਂ ਚੋਂ ਇੱਕ ਦੀ ਦੱਸਿਆ ਜਾ ਰਿਹਾ ਕਿ ਮੌਤ ਹੋ ਜਾਂਦੀ ਹੈ, ਦੂਜਾ ਜਿਹੜਾ ਜ਼ਿੰਦਗੀ ਮੌਤ ਦੀ ਲੜਾਈ ਜਿਹੜਾ ਆ ਉਹ ਹਸਪੀਟਲ ਵਿੱਚ ਲੜ ਰਿਹਾ, ਜੇਰੇ ਇਲਾਜ ਹੈ। ਪਰ ਇੱਧਰ ਇੱਕ ਤੁਹਾਨੂੰ ਹੋਰ ਸਿਚੁਏਸ਼ਨ ਦਿਖਾਣੀ ਹੈ। ਇਹ ਤਾਂ ਚਲੋ ਜਿਹੜਾ ਹਾਦਸਾ ਵਾਪਰਿਆ, ਦੱਸਿਆ ਜਾ ਰਿਹਾ ਕਿ ਗੱਡੀ ਦਾ ਮੀਟਰ ਹੱਲੇ ਵੀ ਅੱਸੀ ਤੇ ਖੜਾ ਹੈ ਔਰ ਇੱਥੇ ਜਿਹੜੇ ਮੌਜੂਦਾ ਲੋਕ ਨੇ, ਇਹਨਾਂ ਦੇ ਕਹਿਣ ਦੇ ਮੁਤਾਬਕ ਗੱਡੀ ਸੌ ਤੋਂ ਸੌ ਪਲੱਸ ਸਪੀਡ ਤੇ ਕਹਿੰਦੇ ਹੋਵੇਗੀ ਜਦੋਂ ਇਹ ਹਾਦਸਾ ਹੁੰਦਾ। ਪਰ ਇੱਥੇ ਜਿਹੜੇ ਆ ਰੇਹੜੀ ਵਾਲੇ ਆ, ਇਹਨਾਂ ਦਾ ਵੀ ਵੱਡਾ ਨੁਕਸਾਨ ਹੋਇਆ। ਇਹਨਾਂ ਤੁਸੀਂ ਦੇਖੋ, ਇੱਕ ਅੰਕਲ ਮਾੜੀ ਜਗ੍ਹਾ ਦੇ ਦਿਓ, ਆ ਜਿਹੜੀ ਰੇਹੜੀ ਹੈ ਇਹ ਚਕਨਾ ਚੂਰ ਹੋ ਗਈ ਹੈ, ਇਹਨਾਂ ਦਾ ਵੀ ਬਹੁਤ ਭਾਰੀ ਨੁਕਸਾਨ ਹੋਇਆ। ਖੋਖਾ ਜਿਹੜਾ ਆ ਇੱਕ ਤਰ੍ਹਾਂ ਖਤਮ ਹੀ ਹੋ ਗਿਆ, ਜ਼ੀਰੋ ਹੀ ਹੋ ਗਿਆ ਔਰ ਇਹਨਾਂ ਦਾ ਨੁਕਸਾਨ ਜਿਹੜਾ ਸੀ ਇਹਨਾਂ ਤੋਂ ਜਾਣ ਲੈਂਦੇ ਹਾਂ। ਹਾਲਾਂਕਿ ਇੱਧਰ ਵੀ ਅਫਸੋਸ ਹੈ ਕਿ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ, ਪਰ ਦੱਸਿਆ ਜਾ ਰਿਹਾ ਕਿ ਗੱਡੀ ਬੇਕਾਬੂ ਹੋ ਜਾਂਦੀ ਹੈ, ਉਸ ਤੋਂ ਬਾਅਦ ਹਾਦਸਾ ਹੁੰਦਾ, ਪਰ ਇਹ ਨਜਾਇਜ਼ ਫਸ ਗਏ। ਇਹ ਆਪਣੇ ਘਰ ਸੀਗੇ, ਰਾਤ ਸਾਢੇ ਬਾਰਾਂ ਹਾਦਸਾ ਹੁੰਦਾ ਔਰ ਹੁਣ ਜਦ ਸਵੇਰੇ ਆ ਕੇ ਇਹਨਾਂ ਦੇਖਿਆ ਕਿ ਖੋਖਾ ਪੂਰਾ ਤਹਿਸ ਨਹਿਸ ਹੋ ਚੁੱਕਾ ਹੈ, ਕੋਈ ਵੀ ਚੀਜ਼ ਨਹੀਂ ਬਚੀ। ਇਹਨਾਂ ਦਾ ਕੀ ਕੀ ਨੁਕਸਾਨ ਹੋਇਆ, ਇਹਨਾਂ ਤੋਂ ਜਾਣ ਲੈਂਦੇ ਹਾਂ। ਜੀ ਬਾਜੀ, ਕੀ ਨਾਮ ਹੈ ਤੁਹਾਡਾ?
अजय कुमार जी।
ਕੀ ਨੁਕਸਾਨ ਕੀ ਕੀ ਹੋ ਗਿਆ?
लेडीज अंडे थे, कई टॉपी टापी से बहुत नुकसान हो गया जी।
ਅੱਛਾ, ਕਿੰਨੇ ਕੁ ਦਾ ਨੁਕਸਾਨ ਹੋ ਗਿਆ?
हाँ जी, नुकसान हो गया लाख रुपए का।
ਲੱਖ ਰੁਪਏ ਨੁਕਸਾਨ ਹੋ ਗਿਆ।
हाँ जी, हाँ जी, हाँ जी, हाँ जी।
ਇਹਦੇ ਅੰਦਰ ਇੰਨਾ ਸਮਾਨ ਸੀਗਾ, ਮਤਲਬ
बाकी पैसे पूसे भी सब खिलड़ गए।
ਹੂੰ ਟੁੱਟਿਆ ਕੀ ਕਿ ਭਾਜੀ ਮਾੜੀ ਜਗ੍ਹਾ ਤੋਂ ਦਿਖਾ ਦਈਏ ਕੀ।
और दो दो बेंच थे, अब बाकी खोखा एक बेंच इधर थे, एक ऊपर था।
ਹੂੰ ਪਰ ਤੁਸੀਂ ਲੱਖ ਰੁਪਏ ਵਾਲੀ ਗੱਲ ਕਿਵੇਂ ਕਹਿ ਰਹੇ ਹੋ? ਮਤਲਬ ਬੈਂਚਾਂ ਦੇ ਵਿੱਚ ਪਾ ਕੇ ਜਾਂ ਕੀ?
हाँ, सारे सारे खर्च सारे खर्चा है।
ਅੱਛਾ, ਸਾਰਾ ਖਰਚਾ ਟੋਟਲ, ਆਂਡੇ ਉਂਡੇ ਸੀਗੇ ਜਿਵੇਂ।
हाँ जी, हाँ जी, हाँ जी, हाँ जी।
ਹੂੰ ਤੇ ਹੁਣ ਇਹਨਾਂ ਦੇ ਪਰਿਵਾਰ ਨਾਲ ਗੱਲ ਹੋਈ? ਕਿਉਂਕਿ ਸਿਚੁਏਸ਼ਨ ਇਸ ਸਮੇਂ ਬੜੀ ਗੰਭੀਰ ਹੈ, ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਹਲੇ, ਫਿਰ ਉਹ ਦੇਖੋ ਪ੍ਰੋਬਲਮ ਹੈ ਨਾ ਵੱਡੀ।
नहीं, ये आए आए नहीं लोग कोई। हाँ जी, हाँ जी जी।
ਹੂੰ
मैं तो पहले यही देखा कि चलो बंदा थोड़ा सही है, खोखा तो दोबारा बन जाएगा, बंदा तुम्हारा सही है, ये बोला बन जाऊगा।
ਹਾਂ, ਆ ਖੋਖਾ ਦੁਆਰਤੀ ਬਣ ਜਾਊਗਾ, ਪਰ ਜਿਹੜਾ ਬੰਦਾ ਹੀ ਜਹਾਨੋਂ ਚਲਾ ਗਿਆ,
हाँ, तो मैं पूछा तो हम्म हम्म मैं कहा बंदा सही होना चाहिए। वो कहते पूरा हो गया एक।
ਅਸੀਂ ਤਾਂ ਇਹ ਵੀ ਕਹਿੰਦੇ ਜੀ ਸਾਨੂੰ ਹਰਜਾਨਾ ਵੀ ਦੇ ਦਿਓ, ਰੋਟੀ ਵੀ ਅਸੀਂ ਇੱਥੋਂ ਹੀ ਖਾਂਦੇ ਸੀਗੇ।
ਹੂੰ
ਸਾਡੀ ਇਹੀ ਇਹੀ ਹੈ, ਇੱਥੇ ਕਮਾਉਂਦੇ ਜੀ।
हाँ, यही कमाना ही खाना जी, गरीब बंदे रोज रो- रो- कमाना रोज खाना।
ਜੀ ਇੱਥੋਂ ਜਿਹੜੇ ਮਾੜਾ ਮੋਟਾ ਇਹ ਤੋਂ ਦਾਲ ਰੋਟੀ ਸਾਡੀ ਚੱਲਦੀ ਹੁੰਦੀ ਸੀਗੀ ਜੀ, ਇਹੀ ਟੁੱਟ ਟੁੱਟ ਗਿਆ।
ਇਹ ਤਾਂ ਬਹੁਤ ਬੁਰੀ ਤਰ੍ਹਾਂ ਨੁਕਸਾਨ ਹੋ ਗਿਆ ਨਾ,
बहुत हुए जी।
ਹਾਂਜੀ ਹਾਂਜੀ। ਅੱਜ ਕੱਲ੍ਹ ਮਹਿੰਗਾਈ ਦੇ
ਤਹਿਸ ਨਹਿਸ ਹੀ ਹੋ ਗਿਆ।
हम्म
ਟਾਈਮ ਦੇ ਵਿੱਚ ਤਾਂ ਜੀ ਬਹੁਤ ਜ਼ਿਆਦਾ ਜੀ, ਅਸੀਂ ਕੀ ਦੱਸੀਏ, ਸਾਨੂੰ ਸਮਝ ਨਹੀਂ ਆ ਰਹੀ ਕੀ ਕਹੀਏ ਕੀ ਨਹੀਂ ਜੀ।
ਕਿਸ਼ਤਾ ਕੁਸ਼ਤਾ ਵੀ ਸਿਰ ਤੇ ਆ,
ਹਾਂਜੀ, ਕਿਸ਼ਤਾਂ ਜੀ ਰੋਜ਼ ਦਿੰਦੇ ਪੈਸੇ ਜੀ, ਰੋਜ਼ ਸ਼ਾਮ ਨੂੰ ਪੈਸੇ ਆਉਂਦਾ ਪੈ-
हाँ जी, किस्तें भी लिया जी, दस हज़ार लिया है।
ਡੇਲੀ ਵਾਲਾ ਚੱਲਦਾ ਹੋਣਾ।
हाँ जी, हाँ जी,
ਹਾਂਜੀ ਹਾਂਜੀ।
ਤਾਂ ਇਹ
ਹਜ਼ਾਰ ਹਜ਼ਾਰ ਦੋ ਹਜ਼ਾਰ ਰੁਪਈਆ ਰੋਜ਼ ਸਾਨੂੰ ਕਿਸ਼ਤਾਂ ਦੇਣੀਆਂ ਪੈਂਦੀਆਂ ਜੀ।
ਲੋਨ ਚੱਕਿਆ ਸੀ ਇਹਨਾਂ ਨੇ।
लोन चुके।
ਲੋਨ ਤੇ ਸਾਰਾ ਉਸ ਤਿਆਰ ਕੀਤਾ।
हाँ जी, हाँ जी।
ਹਾਂਜੀ ਹਾਂਜੀ, ਲੋਨ 'ਚ ਸਮਾਨ ਕਿਸ਼ਤਾਂ ਕਰਕੇ ਜੀ।
ਦੇਖੋ, ਉਹ ਘਰ ਤਾਂ ਜਿਹੜਾ ਉੱਥੇ ਸੱਥਰ ਵਿਛ ਗਏ ਨੇ ਗੱਡੀ 'ਚ accident ਹੋਣ ਕਰਕੇ, ਪਰ ਇਹ ਵਿਚਾਰੇ ਅਜਾਈਂ ਫਸ ਗਏ ਨੇ। ਔਰ ਇਹ ਲੋਨ ਦਿੰਦੇ ਨੇ, ਕਿਸ਼ਤ ਦਿੰਦੇ ਨੇ, ਔਰ ਕਿ ਲੋਨ ਲੈ ਕੇ ਕਹਿੰਦੇ ਖੋਖਾ ਤਿਆਰ ਕੀਤਾ ਸੀਗਾ, ਕਿਸ਼ਤ ਰੋਜ਼ ਦੀ ਹਜ਼ਾਰ ਬਾਰਾਂ ਸੌ ਦੀ ਹੈ, ਤਾਂ ਇਹ ਵੀ ਫਸ ਗਏ, ਜਾਨ ਇਹਨਾਂ ਦੀ ਵੀ ਕੜਿੱਕੀ 'ਚ ਹੈ। ਪੂਰਾ ਤੁਸੀਂ ਦੇਖੋ ਕਿ ਬਰਬਾਦ ਹੋ ਗਿਆ ਖੋਖਾ, ਤਹਿਸ ਨਹਿਸ ਹੋ ਗਿਆ। ਸਮਾਨ ਜਿਹੜਾ ਇਹ ਕਹਿੰਦੇ ਆ ਅੰਦਰ ਸਮਾਨ ਵੀ ਕਾਫੀ ਸਾਰਾ ਸੀਗਾ, ਬੈਂਚ ਵੀ ਟੁੱਟ ਗਿਆ। ਇਹਨਾਂ ਨੇ ਹੁਣ ਖੜਨਾ ਵੀ ਕਿੱਥੇ ਆ, ਬਹਿਣਾ ਵੀ ਕਿੱਥੇ ਆ?
ਹਾਂਜੀ ਹਾਂਜੀ, ਦੋ ਦੋ ਬੈਂਚ ਸੀ, ਉਹ ਵੀ ਟੁੱਟ ਗਿਆ ਜੀ। ਨਾਲੇ ਆ ਆ ਤਾਂ ਹੁਣ ਰੋਟੀ ਰੋਟੀ ਕਿੱਥੇ ਚੱਲਦੀ ਸੀ ਇੱਥੇ ਸਾਡੀ।
ਚਲੋ, ਮੈਂ ਆਪਣੇ ਸ਼ਹਿਰ 'ਚ ਜਿਹੜੇ ਵੀਰ ਭੈਣ ਭਰਾ ਸਾਡੀ ਬੇਨਤੀ ਸੁਣਦੇ ਨੇ, ਕਬੂਲ ਕਰਦੇ, ਉਹਨਾਂ ਨੂੰ ਬੇਨਤੀ ਕਰਦੇ ਕਿ ਇਹਨਾਂ ਨੂੰ ਅਗਰ ਕੋਈ ਹੈਲਪ ਕਰਨੀ ਚਾਹੁੰਦਾ ਇੱਥੇ ਆ ਕੇ ਜ਼ਰੂਰ ਇਹਨਾਂ ਦੀ ਹੈਲਪ ਕਰੇ। ਤੇ ਬਾਕੀ ਤੁਹਾਡੀ ਹੁਣ ਮੰਗ ਹੈ ਕੀ ਬੇਸਿਕਲੀ?
मैं तो कहता कोई खोखे बना दो और और कुछ नहीं ज़्यादा।
ਹੂੰ ਫਿਰ ਇਹਨਾਂ ਦੇ ਪਰਿਵਾਰ ਨਾਲ ਬਾਅਦ ਚ ਗੱਲ ਕਰੂੰਗੇ, ਹਲੇ ਨਾ, ਹਾਲੇ ਤਾਂ ਮੌਕਾ ਹੀ ਨਹੀਂ ਹੈਗਾ।
हाँ, ਹਾਲੇ ਹਾਲੇ ਮੌਕਾ ਨਹੀਂ ਹੈ ਜੀ।
ਔਰ ਉਨੀ ਦੇਰ ਵਿਹਲੇ ਵੀ ਕਿੱਦਾਂ ਰਹੋਗੇ?
ਜੀ ਅਸੀਂ ਤਾਂ ਇਹੀ ਕਹਿੰਦੇ ਸਾਡਾ ਜੀ ਜੋ ਵੀ ਨੁਕਸਾਨ ਹੋਇਆ ਸਾਡਾ ਉਹੀ ਭਰ ਦਿਓ ਜੀ। ਉਹ ਤਾਂ ਚਲੋ ਜੋ ਮਾੜਾ ਹੋਣਾ ਸੀ ਹੋ ਗਿਆ ਜੀ, ਅਸੀਂ ਤਾਂ ਸੀਗੇ ਨਹੀਂ ਇੱਥੇ ਵੀ ਸਾਡਾ ਸਾਡਾ ਜੀ।
ਪਰ ਜਦ ਹੀ ਹੁਣ ਉਧਰ ਚੌਦਾਂ ਪੰਦਰਾਂ ਦਿਨ ਲੱਗਣੇ, ਤਦ ਤੱਕ
ਹਾਂਜੀ
ਹਾਂਜੀ ਹਾਂਜੀ, ਵਿਹਲੇ ਰਹਿਣਾ।
ਤੁਸੀਂ ਵਿਹਲੇ ਕਿੱਦਾਂ ਰਹੋਗੇ?
ਹਾਂਜੀ
ਹਾਂਜੀ ਹਾਂਜੀ ਜੀ, ਕਿਆ ਕਰ ਸਕਦੇ, ਕੋਈ
ਵਿਹਲੇ ਰਹਿ ਕੇ ਕਰੋਗੇ ਵੀ ਕੀ?
ਹਾਂਜੀ ਹਾਂਜੀ।
ਦਿਹਾੜੀ ਦੂੜੀ ਕਰਕੇ ਜਾਨੂੰ ਦੇਖ ਦਿਹਾੜੀ ਕਰਾਂਗੇ, ਹੋਰ ਜੀ ਕੀ ਕਰਾਂਗੇ ਜੀ।
ਪਰ ਚਲੋ ਆਪਣੇ ਕੰਮ ਦਾ ਵਾਧਾ ਹੁੰਦਾ।
ਹੂੰ
ਹਾਂਜੀ ਹਾਂਜੀ ਜੀ, ਇਹੀ ਸਾਰੀ ਰੋਜੀ ਰੋਟੀ ਸੀਗੀ ਜੀ ਬਸ।
ਤੇ ਦੋਨੇ ਬਹਿੰਦੇ ਸੀਗੇ ਕਿ?
ਹਾਂਜੀ ਹਾਂਜੀ, ਆ ਮੇਰੇ ਡੈਡੀ ਆ ਜੀ, ਮੈਂ ਇਹਨਾਂ ਦਾ ਮੁੰਡਾ ਆ ਜੀ।
ਇਹ ਮੇਰੇ
ਅੱਛਾ, ਠੀਕ ਹੈ। ਚਲੋ, ਇਹਨਾਂ ਨੇ ਆਪਣੀ ਅਪੀਲ ਕਰ ਦਿੱਤੀ। ਜਿਹੜੇ ਸਾਡੇ ਪਰਿਵਾਰਕ ਜੀ ਦੇਖ ਰਹੇ ਆ, ਉਹਨਾਂ ਨੂੰ ਬੇਨਤੀ ਹੈ। ਤੁਹਾਡਾ ਨਾਮ ਕੀ ਅੰਕਲ?
ਅਜੇ ਕੁਮਾਰ।
ਤੇ ਤੁਹਾਡਾ?
ਬਰਿੰਦਰ, ਬਰਿੰਦਰ ਕੁਮਾਰ।
ਇੱਥੇ ਹੁੰਦੇ ਨਾ ਤੁਸੀਂ?
ਹਾਂਜੀ ਹਾਂਜੀ।
ਜੇ ਕੋਈ ਆ ਕੇ ਇੱਥੇ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਤਾਂ ਜ਼ਰੂਰ ਮਦਦ ਕਰਨ। ਤੇ ਜਿਹੜਾ ਦੂਜੀ ਧਿਰ ਹੈ ਉਹਨਾਂ ਨੂੰ ਵੀ ਬੇਨਤੀ ਹੈ, ਕਿਉਂਕਿ ਇਹਨਾਂ ਦੀ ਕੋਈ ਗਲਤੀ ਨਹੀਂ ਹੈ, ਇਹਨਾਂ ਦਾ ਇਨਸਾਫ ਹੋਣਾ ਚਾਹੀਦਾ। ਉਧਰ ਅਫਸੋਸ ਵੀ ਬਹੁਤ ਹੈ, ਪਰ ਸਿਚੁਏਸ਼ਨ ਦੇਖੋ ਕਿਹੋ ਜਿਹੀ ਬਣ ਜਾਂਦੀ ਹੈ। ਇੱਕ ਘਰ ਤਾਂ ਉੱਜੜ ਗਿਆ ਆ, ਦੂਜਾ ਵੀ ਉੱਜੜਨ ਦੀ ਕਗਾਰ ਤੇ ਹੈ, ਕਿਉਂਕਿ ਨੁਕਸਾਨ ਇਹਨਾਂ ਦਾ ਬਹੁਤ ਹੋ ਗਿਆ, ਬਿਨਾਂ ਵਜ੍ਹਾ ਨੁਕਸਾਨ ਹੋਇਆ। ਤੇ ਇਹਨਾਂ ਦੀ ਬੇਨਤੀ ਵੀ ਜਿਹੜੀ ਸੁਣਨੀ ਬਹੁਤ ਜ਼ਰੂਰੀ ਹੈ। ਪਰ ਫਿਰ ਵੀ ਜਿਹੜੇ ਮੇਰੇ ਕਈ ਭੈਣ ਭਰਾ ਪੁੱਛਦੇ ਰਹਿੰਦੇ ਕਿ ਮਦਦ ਕਿੱਥੇ ਕਰੀਏ, ਹਾਲ ਦੀ ਘੜੀ ਇਹਨਾਂ ਨੂੰ ਤੁਹਾਡੀ ਮਦਦ ਦੀ ਬਹੁਤ ਲੋੜ ਹੈ। ਤੁਸੀਂ ਇੱਥੇ ਆ ਕੇ ਡਾਇਰੈਕਟਲੀ ਆਪਣੀ ਮਦਦ ਇਹਨਾਂ ਨੂੰ ਦੇ ਸਕਦੇ ਆ ਔਰ ਉਮੀਦ ਕਰਦੇ ਆ ਕਿ ਇਹ ਮੁੜ ਕੇ ਪੈਰਾਂ ਤੇ ਆਉਣਗੇ। ਪਰ ਇਹਨਾਂ ਦਾ ਹਾਲ ਦੀ ਘੜੀ ਨੁਕਸਾਨ ਬਹੁਤ ਹੋ ਗਿਆ। ਜਿਹੜਾ ਉਧਰਲੇ ਪਾਸੇ ਆ, ਦੂਜੀ ਧਿਰ ਆ, ਉਹਨਾਂ ਦਾ ਜਿਹੜਾ ਇੱਕ ਵਿਅਕਤੀ ਜਿਹੜਾ ਜਹਾਨੋਂ ਚਲ ਗਿਆ, ਦਰਦ ਉਧਰ ਵੀ ਸਾਨੂੰ ਬਹੁਤ ਹੈ, ਅਫਸੋਸ ਉਧਰ ਵੀ ਬਹੁਤ ਹੈ ਕਿ ਬਹੁਤ ਮੰਦਭਾਗੀ ਗੱਲ ਹੈ। ਪਰ ਹੁਣ ਇਹ ਧਰਤੀ ਤੇ ਇਹਨਾਂ ਨੂੰ ਤਾਂ ਬਚਾ ਲਈਏ। ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਸ ਇਹਨਾਂ ਦੀ ਜਿਹੜਾ ਹੋਇਆ ਉਹ ਭਰਨਾ ਚਾਹੀਦਾ ਆ। ਤੇ ਚਾਹ ਦੀ ਸੀ,
ਚਾਹ ਦੀ,
ਚਾਹ ਦੀ ਰੇਹੜੀ ਸੀਗੀ,
ਚਾਹ ਦੀ ਸੀਗੀ ਤੇ ਸਾਰਾ ਬਿਸਕੁਟ ਸੀਗੇ
ਬਿਸਕੁਟ ਬਾਸਕੁਟ ਰੱਖੇ, ਬਿਸਕੁਟ ਰੱਖਿਆ ਜੀ।
ਬਿਸਕੁਟ ਹੋ ਗਿਆ,
ਇਹਨਾਂ ਦਾ
ਤੇ ਸਭ
ਕੁਰਕੁਰੇ
ਰੋਜ਼ਗਾਰ ਸੀ ਨਾ।
ਹਾਂ ਰੋਜ਼ਗਾਰ ਸੀਗਾ ਤੇ ਇਹਨਾਂ ਦੀ ਇਹੀ ਰੋਟੀ ਸੀਗੀ, ਕਹਿਣੇ ਦਾ ਇਹੀ।
ਕੁਰਕੁਰੇ ਸੀਗੇ, ਰੋਜ਼ਗਾਰ ਸੀ, ਉਹੀ ਰੋਟੀ ਸੀਗੀ ਸਾਡੀ।
ਬਹੁਤ ਸ਼ੁਕਰ ਹੈ, ਜਿਹੜੀ ਗੱਲ ਤੁਹਾਡੇ ਤੱਕ ਪਹੁੰਚਾਉਣਾ ਚਾਹੁੰਦੇ ਸੀ, ਉਮੀਦ ਕਰਦੇ ਪਹੁੰਚ ਚੁੱਕੀ ਹੋਊ। ਬਹੁਤ ਸ਼ੁਕਰੀਆ।